ਵੱਡੀ ਤੇ ਦੁਖਦਾਇਕ ਖਬਰ ਫਿਰੋਜ਼ਪੁਰ ਦੇ ਪਿੰਡ ਖਿਲਚੀ ਜਦੀਦ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਵੇਸਟ ਪਾਣੀ ਲਈ ਪੁੱਟੇ ਖੱਡੇ ਵਿੱਚ ਡੁੱਬਣ ਕਾਰਨ ਦੋ ਮਾਸੂਮ ਬੱਚਿਆਂ ਦੀ ਮੌਤ ਜਿਹੜੀ ਆ ਉਹ ਹੋ ਗਈ ਆ। ਤਾਂ ਵੱਡੀ ਅਪਡੇਟ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫਿਰੋਜ਼ਪੁਰ ਵਿੱਚ ਇੱਕ ਮੰਦਭਾਗੀ ਘਟਨਾ ਜਿਹੜੀ ਆ ਉਹ ਵਾਪਰੀ ਆ। ਦੋ ਮਾਸੂਮ ਬੱਚਿਆਂ ਦੀ ਖੱਡੇ ਵਿੱਚ ਡੁੱਬਣ ਕਾਰਨ ਮੌਤ ਜਿਹੜੀ ਆ ਹੋ ਗਈ ਆ। ਤਾਂ ਪਰਿਵਾਰ ਵੱਲੋਂ ਵੱਡੇ ਆਰੋਪ ਜਿਹੜੇ ਆ ਉਹ ਇੱਕ ਭੱਠਾ ਮਾਲਕ ਤੇ ਲਗਾਏ ਗਏ ਆ ਕਿ ਭੱਠਾ ਮਾਲਕ ਨੂੰ ਕਈ ਵਾਰ ਕਿਹਾ ਗਿਆ ਸੀਗਾ ਕਿ ਇਹ ਖੱਡੇ ਜਿਹੜੇ ਆ ਉਹ ਬੰਦ ਕੀਤੇ ਜਾਣ, ਪਰ ਉਸਨੇ ਖੱਡੇ ਜਿਹੜੇ ਬੰਦ ਨਹੀਂ ਕੀਤੇ ਤੇ ਅੱਜ ਇਹ ਘਟਨਾ ਜਿਹੜੀ ਆ ਉਹ ਵਾਪਰ ਗਈ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੀਆਂ ਹਨ, ਜਿੱਥੇ ਉਹਨਾਂ ਮਾਸੂਮ ਬੱਚਿਆਂ ਨੂੰ ਜਿਹੜਾ ਲਿਆਂਦਾ ਗਿਆ, ਉਹਨਾਂ ਦੀ ਮੌਤ ਜਿਹੜੀ ਆ ਹੋ ਚੁੱਕੀ ਆ। ਪਰਿਵਾਰ ਦਾ ਅ, ਰੋ ਰੋ ਬੁਰਾ ਹਾਲ ਆ। ਤਾਂ ਉਧਰ ਜਦੋਂ ਭੱਠਾ ਮਾਲਕ ਦਾ ਪੱਖ ਜਾਣਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਇਹ ਜ਼ਮੀਨ ਜਿਹੜੀ ਆ ਉਸਨੇ ਠੇਕੇ ਤੇ ਲਈ ਹੋਈ ਸੀ, ਤਾਂ ਪਿੰਡ ਦਾ ਜਿਹੜਾ ਵੇਸਟ ਪਾਣੀ ਸੀਗਾ ਉਹ ਇੱਟਾਂ ਖਰਾਬ ਕਰਦਾ ਸੀਗਾ, ਤਾਂ ਇਸ ਲਈ ਇਹ ਖੱਡੇ ਜਿਹੜੇ ਆ ਉਹ ਪੁੱਟੇ ਹੋਏ ਸਨ, ਤਾਂ ਇਸ ਵਿੱਚ ਉਸ ਦਾ ਕੋਈ ਵੀ ਕਸੂਰ ਜਿਹੜਾ ਨਹੀਂਗਾ। ਉਧਰ ਮੌਕੇ ਤੇ ਪਹੁੰਚੀ ਅ, ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਆ, ਪ- ਪਰ ਪਰਿਵਾਰ ਵੱਲੋਂ ਅ, ਇਨਸਾਫ ਦੀ ਜਿਹੜੀ ਮੰਗ ਆ ਉਹ ਕੀਤੀ ਜਾ ਰਹੀ ਆ ਕਿ ਉਹਨਾਂ ਨੂੰ ਇਨਸਾਫ ਜਿਹੜਾ ਉਹ ਮਿਲਣਾ ਚਾਹੀਦਾ। ਤਾਂ ਕੀ ਕੁਝ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ ਅਤੇ ਪੁਲਿਸ ਦਾ ਤੇ ਭੱਠਾ ਮਾਲਕ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਤੁਹਾਡੇ ਕੀ ਲੱਗਦੇ ਸੀ?
ਹਾਂਜੀ, ਇੱਕ ਮੇਰੀ ਗੁੜੀਆ ਸੀ, ਇੱਕ ਮੇਰੀ ਭੈਣ ਸੀ।
ਕੀ ਹੋਇਆ ਕੀ?
ਹੋਇਆ ਕੀ, ਇਹ ਵੀ ਮਤਲਬ ਇੱਥੇ ਇੰਜ ਕਰਕੇ ਸਾਡੇ ਮਗਰ ਤੁਰੀਆਂ ਜਾਂਦੀਆਂ ਸੀ। ਅਸੀਂ ਭੱਠੇ ਦਾ ਕੰਮ ਕਰੀਦਾ ਤੇ ਮਤਲਬ ਪਤਾ ਨਹੀਂ ਲੱਗਾ ਤੇ ਵਿੱਚ ਡਿੱਗ ਗਈਆਂ।
ਕਿੱਥੇ ਡਿੱਗੇ?
ਖੱਡੇ ਵਿੱਚ।
ਕਿਵੇਂ?
ਕਿਵੇਂ ਮਤਲਬ ਪੈਰ ਫਿਸਲ ਗਿਆ ਇਹਨਾਂ ਦਾ। ਮੀਂਹ ਪਿਆ ਸੀਗਾ, ਇਹਨਾਂ ਖੱਡੇ ਕੱਢੇ ਤੇ ਉਹ ਪੈਰ ਫਿਸਲ ਗਿਆ ਤੇ ਵਿੱਚ ਡਿੱਗ ਗਏ।
ਖੱਡੇ ਕਿਹਨਾਂ ਨੇ ਮਾਰੇ ਹੋਏ ਸੀ?
ਬਾਊਆਂ ਨੇ ਮਾਰੇ ਸੀ। ਬਾਊਆਂ ਨੇ ਬਹੁਤ ਵਾਰੀ ਪਹਿਲਾਂ ਵੀ ਅੱਗੇ ਕਹਿ ਚੁੱਕੇ ਆ, ਇਹ ਨਹੀਂ ਮੰਨਦੇ ਸਾਡੀ ਗੱਲ। ਇਹ ਆਂਦੇ ਮਰਨੇ ਤੁਹਾਡੇ, ਸਾਡੇ ਕੀ ਲੱਗਦੇ।
ਹੁਣ
ਸਾਨੂੰ ਕਾਰਵਾਈ ਚਾਹੀਦੀ ਹੈ ਇਹਨਾਂ ਤੇ ਵੱਧ ਤੋਂ ਵੱਧ ਹੋਣੀ।
ਕਿੱਡੇ ਕਿੱਡੇ ਬੱਚੇ ਸੀ?
ਇੱਕ ਹੈਗੀ ਸੀ ਚਾਰਾਂ ਕੁ ਸਾਲਾਂ ਦੀ ਕੁੜੀ ਤੇ ਨਾਲ ਇੱਕ ਪੰਜਾਂ ਕੁ ਸਾਲਾਂ।
ਭਾਜੀ, ਕੀ ਮਾਮਲਾ ਤੇ ਕੀ ਹੋਇਆ?
ਇਹ ਮਾਮਲਾ ਭਾਜੀ ਭੱਠੇ ਦੇ ਨਾਲ ਮਾਲਕ ਨੇ ਵੀ ਆਪਣਾ ਮੀਂਹ ਦਾ ਪਾਣੀ ਨੂੰ ਸਮੇਟਣ ਲਈ ਖੱਡੇ ਮਾਰੇ ਹੋਏ ਸੀ ਜੇਸੀਬੀ ਨਾਲ, ਅੱਠ ਅੱਠ ਨੌ ਨੌ ਫੁੱਟ ਖੱਡੇ ਸੀਗੇ, ਜਿਨ੍ਹਾਂ ਵਿੱਚ ਉਹ ਪਾਣੀ ਸਮੇਟਿਆ ਜਾਂਦਾ ਸੀਗਾ। ਤੇ ਪਿੰਡ ਦੇ ਆਲੇ ਦੁਆਲੇ ਸਾਰੇ ਜਿੱਥੇ ਕੰਮ ਚੱਲਦਾ ਭੱਠੇ ਦਾ, ਉਹਨੇ ਖੱਡੇ ਮਾਰੇ ਆ। ਉਹਨਾਂ ਨੂੰ ਇੱਕ ਵਾਰੀ ਰੋਕਿਆ ਵੀ, ਦੋ ਵਾਰੀ, ਖੱਡੇ ਪੂਰੇ ਵੀ ਕਈਆਂ ਨਾ ਕਈ ਬੰਦਿਆਂ ਨੇ, ਪਰ ਕਹਿਣ ਦੇ ਬਾਵਜੂਦ ਫੇਰ ਮਾਰੇ ਗਏ। ਤੇ ਉਹ ਕੱਲ ਫਿਰ ਚਾਰ ਕੁ ਵਜੇ ਦੇ ਕਰੀਬ ਬੱਚੇ ਦੋ ਸੀਗੇ, ਪਾਣੀ ਵਿੱਚ ਡੁੱਬ ਕੇ ਮਰ ਗਏ। ਤੇ ਉਸ ਤੋਂ ਬਾਅਦ ਤੁਰੰਤ ਇਹਨਾਂ ਨੇ ਅੱਧੇ ਕੁ ਘੰਟੇ ਬਾਅਦ ਜੇਸੀਬੀ ਲਿਆ ਕੇ ਆਪਣੀ ਉਹ ਸਾਰੇ ਜਿੰਨੇ ਖੱਡੇ ਸੀ, ਕੋਈ ਦਸ ਬਾਰਾਂ ਖੱਡੇ ਸੀਗੇ, ਸਾਰੇ ਪੂਰ ਦਿੱਤੇ ਆ। ਤੇ ਚਲੋ ਜਿਹੜੀ ਵੀ ਉਹ ਘਰ ਵਾਲਿਆਂ ਨਾਲ ਮਾੜਾ ਹਾਦਸਾ ਹੋਇਆ, ਇਸ ਤੋਂ ਵੱਡਾ ਨੁਕਸਾਨ ਕਿਸੇ ਦਾ ਨਹੀਂ ਹੁੰਦਾ।
ਕਿੰਨੇ ਬੱਚੇ ਸੀ, ਕਿੰਨੀ ਕਿੰਨੀ ਉਮਰ ਸੀ?
ਇੱਕ ਪੰਜ ਸਾਲ ਦਾ ਹੋਊਗਾ, ਇੱਕ ਚਾਰ ਕੁ ਸਾਲ ਦਾ ਹੋਣਾ, ਇੰਨੇ ਕੁ ਦੋ ਬੱਚੇ ਸੀਗੇ। ਨੁਕਸਾਨ ਵੱਡਾ ਹੋਇਆ ਵਾ ਵਿਚਾਰਿਆਂ ਦਾ ਕਾਫੀ। ਚਲੋ ਜਿਹੜੀ ਬਣਦੀ ਕੋਈ ਕਾਰਵਾਈ ਕੀਤੀ ਜਾਵੇ, ਸਹਾਇਤਾ ਉਹਨਾਂ ਨੂੰ ਦਿੱਤੀ ਜਾਵੇ।
ਤੇ ਜਿਹੜੇ ਖੱਡੇ ਸੀਗੇ ਪ- ਭੱਠੇ ਦੇ ਅੰਦਰ ਸੀ ਜਾਂ ਬਾਹਰ ਵੱਲ ਸੀ?
ਨਹੀਂ, ਉਹ ਉਹਨਾਂ ਦੇ ਪਿੜਾਂ ਵਿੱਚ ਸੀਗੇ ਜਿੱਥੇ ਇਹ ਕੰਮ ਚੱਲਦਾ ਭੱਠੇ ਦਾ, ਤੇ ਪਿੰਡ ਦੇ ਨਾਲ ਨਾਲ ਸਾਰੇ ਉਹ ਪਿੜ ਬਣੇ ਹੋਏ ਨੇ, ਉੱਥੇ ਸੀਗੇ।
ਓਕੇ।
ਹਾਂਜੀ।
ਦਾ ਸੀ।
ਪਾਣੀ ਬਾਰਿਸ਼ ਦਾ ਸੀ, ਲੇਕਿਨ ਪੱਠ- ਅਹ ਖੱਡੇ ਭੱਠੇ ਨਾਲ ਮਾਰੇ ਹੋਏ ਸੀਗੇ ਤੇ ਉਹ ਭਰ ਗਏ।
ਓ।
ਜ਼ਮੀਨ ਠੇਕੇ ਤੇ ਮੈਂ ਲਈ ਤੇ ਲਈ ਹੋਈ, ਉਹਦੇ 'ਚ ਇੱਟਾਂ ਦੀ ਪਥੇਰ ਕੱਚੀਆਂ ਕਰਦੇ ਆ ਜੀ, ਤੇ ਤਕਰੀਬਨ ਬਸਤੀ ਦਾ ਪਾਣੀ ਵੀ ਉੱਥੇ ਆਉਂਦਾ ਸੀਗਾ ਜੀ, ਤੇ ਮੇਰੀਆਂ ਇੱਟਾਂ ਨੂੰ ਪੈਂਦਾ ਸੀਗਾ ਜੀ। ਤੇ ਮੈਨੂੰ ਸਾਰੇ, ਮੈਂ ਕਿਹਾ ਵੀ ਪਾਣੀ ਰੋਕੋ, ਮੈਨੂੰ ਕਹਿੰਦੇ ਵੀ ਤੂੰ ਥੋੜਾ ਜਿਹਾ ਮਾੜਾ ਮੋਟਾ ਖੱਡਾ ਮਾਰ ਲੈ, ਪਾਣੀ ਗਾਂਹ ਨਾ ਜਾਵੇ, ਤੇਰਾ ਨੁਕਸਾਨ ਵੀ ਨਾ ਹੋਵੇ। ਉਹ ਬਾਰਿਸ਼ ਜ਼ਿਆਦਾ ਪੈ ਗਈ, ਪਾਣੀ ਪੈ ਗਿਆ ਜੀ। ਉਹ ਬੱਚੇ ਕਿਤੇ ਖੇਡਦੇ ਖੇਡਦੇ ਚਲੇ ਗਏ, ਡਿੱਗ ਗਏ, ਉਹ ਪਤਾ ਨਹੀਂ ਲੱਗਿਆ ਤੇ ਜੋ ਹਾਦਸਾ ਹੋ ਗਿਆ ਜੀ, ਬੜਾ ਮਾੜਾ ਹੈ ਜੀ।
ਦੋਵਾਂ ਦੀ ਮੌਤ ਹੋ ਗਈ?
ਹਾਂ, ਦੋਨਾਂ ਦੀ ਕਹਿੰਦੇ ਮੌਤ ਹੋ ਗਈ ਹੈ ਜੀ। ਇਸ ਗੱਲ ਦਾ ਅਸੀਂ ਆਪ ਦੁੱਖ ਜ਼ਾਹਰ ਕਰਦੇ ਹਾਂ ਜੀ, ਪਰਿਵਾਰ ਨਾਲ ਵੀ ਹਮਦਰਦੀ ਹੈ ਜੀ ਸਾਡੀ। ਬਹੁਤ ਮਾੜੀ ਗੱਲ ਹੋਈ ਹੈ ਜੀ।
ਕਿਹੜੇ ਪਿੰਡ ਦਾ ਮਾਮਲਾ?
ਇਹ ਖਿਲਚੀ ਜਦੀਦ ਦਾ ਜੀ।
ਜੀ ਜੀ ਜੀ। ਕੀ ਮਾਮਲਾ ਹੈਗਾ ਜੀ?
ਇਹ ਪਿੰਡ ਖਿਲਚੀ ਜਦੀਦ ਜਦੀਦ ਦੇ ਵਿੱਚ ਮਾਮਲਾ, ਦੋ ਬੱਚੀਆਂ ਸੀਗੀਆਂ, ਇੱਕ ਬੱਚੀ ਇੱਥੋਂ ਤੇ ਖਿਲਚੀ ਜਦੀਦ ਦੀ ਸੀਗੀ, ਫਰਦਰ ਇੱਕ ਬੇ- ਬੇਟੀ ਹੈਗੀ ਸੀ, ਉਹਨੇ ਦੋਹਤੀ ਸੀਗੀ। ਇਹ ਆਪਣੇ ਖੇਡਦੀਆਂ ਖੇਡਦੀਆਂ ਪਾਣੀ, ਮੀਂਹ ਵਾਲਾ ਪਾਣੀ ਸੀਗਾ ਭੱਠੇ ਦੇ ਨਾਲ, ਉਹਦੇ ਵਿੱਚ ਡੂੰਘਾ ਪਾਣੀ ਸੀ ਕੋਈ, ਉਹਦੇ ਵਿੱਚ ਖੇਡਦੀਆਂ ਖੇਡਦੀਆਂ ਅੱਗੇ ਚਲੀ ਗਈਆਂ। ਉਹਦੇ ਇਹਨਾਂ ਨੇ ਬਿਆਨ ਮੁਤਾਬਕ ਇਹਨਾਂ ਦੇ ਬਿਆਨ ਮੁਤਾਬਕ ਕਿ ਉਹ ਵਿੱਚ ਡਿੱਗ ਗਈਆਂ, ਉਹਨਾਂ ਦੇ ਡਿੱਗਣ ਕਰਕੇ, ਪਾਣੀ ਦੇ ਵਿੱਚ ਡਿੱਗਣ ਕਰਕੇ ਮੌਤ ਹੋ ਗਈ।
ਉੱਥੇ ਖੱਡਾ ਸੀਗਾ ਜੀ ਕੋਈ?
ਉਹਨਾਂ ਦੱਸਣ ਮੁਤਾਬਕ ਖੱਡਾ ਹੀ ਸੀਗਾ, ਜਿਵੇਂ ਬਿਆਨ ਲਿਖਾਇਆ, ਬਿਆਨ ਦੇ ਮੁਤਾਬਕ ਉਹਨਾਂ ਦੱਸਿਆ ਖੱਡਾ ਹੀ ਹੈ, ਠੀਕ ਹੈ ਜੀ। ਪਾਣੀ ਵਿੱਚ ਸੀਗਾ, ਪਾਣੀ ਦੇਖਿਆ ਗਿਆ ਵੈਸੇ ਮੌਕੇ ਤੇ ਜਾ ਕੇ ਪਾਣੀ ਹੈਗਾ ਸੀਗਾ।
ਹੁਣ ਹਸਪੀਟਲ ਲੈ ਕੇ ਆਏ ਜੀ?
ਹਸਪੀਟਲ ਲੈ ਕੇ ਆਏ ਸੀ, ਇੱਥੋਂ ਫਰਦਰ ਉਹਨਾਂ ਨੇ ਰੈਫਰ ਕਰਤਾ ਫਰੀਦਕੋਟ ਵਾਸਤੇ। ਫਰੀਦਕੋਟ ਕਹਿੰਦੇ ਮੈਡੀਕਲ ਹੋਏਗਾ ਇਹਨਾਂ ਦਾ, ਇੱਥੇ ਮੈਡੀਕਲ ਨਹੀਂ ਹੋਊਗਾ, ਫਰ ਕਾਰਵਾਈ ਵਾਸਤੇ ਫਰੀਦਕੋਟ ਲੈ ਕੇ ਚਲੇ।
ਦੋਵਾਂ ਦੀ ਡੈਥ ਹੋ ਗਈ?
ਦੋਨਾਂ ਹੀ।